ਪਰ ਜਿੰਦਾਬਾਦ! ਇੱਥੋਂ ਦਾ ਘਟੀਆ ਰਾਜ ਪ੍ਰਬੰਧ ਮੁਰਦਾਬਾਦ! ਕਿਸਾਨਾਂ ਨੂੰ ਤੱਤੀਆਂ ਸੜਕਾਂ ਤੇ ਬਹਾਉਣ ਵਾਲਾ ਪ੍ਰਸ਼ਾਸਨ ਮੁਰਦਾਬਾਦ! ਕਿਸਾਨਾਂ ਨੂੰ ਅਣਦੇਖਿਆ ਕਰਨ ਵਾਲੀ ਸਰਕਾਰ ਮੁਰਦਾਬਾਦ! ਜਾਰੀ ਕਰਨ ਵਾਲੀ ਸਰਕਾਰ ਮੁਰਦਾਬਾਦ! ਵਾਅਦੇ ਕਰਨ ਕੇ ਮੁੱਕਰਨ ਵਾਲਾ ਪ੍ਰਸ਼ਾਸਨ ਮੁਰਦਾਬਾਦ! ਕਿਸਾਨਾਂ ਦੀਆਂ ਮੰਗਾਂ ਮੰਨ ਕੇ ਮੁੱਕਰਨ ਵਾਲਾ ਪ੍ਰਸ਼ਾਸਨ ਮੁਰਦਾਬਾਦ! ਧੋਖੇਬਾਜ਼ ਸਰਕਾਰਾਂ ਮੁਰਦਾਬਾਦ! ਕਿਸਾਨਾਂ ਦੀਆਂ ਵੈਰੀ ਸਰਕਾਰਾਂ ਮੁਰਦਾਬਾਦ!
ਪ੍ਰਦਰਸ਼ਨ ਕਰ ਰਹੇ ਹੋ ਅੱਜ?
ਮੈਂ ਕਾਕਾ ਸਿੰਘ ਕੋਲਡਾ, ਸੂਬਾ ਜਨਰਲ ਸਕੱਤਰ, ਭਾਰਤੀ ਕਿਸਾਨ ਏਕਤਾ ਸਿੱਧੂਪੁਰ। ਮੇਰੇ ਇਧਰ ਖੱਬੇ ਪਾਸੇ ਜ਼ਿਲ੍ਹਾ ਪ੍ਰਧਾਨ ਬਲਦੇਵ ਸਿੰਘ ਸੰਦੋਆ, ਸੱਜੇ ਪਾਸੇ ਰੇਸ਼ਮ ਸਿੰਘ ਜਾਤਰੀ, ਜ਼ਿਲ੍ਹਾ ਜਨਰਲ ਸਕੱਤਰ ਦੇ ਆਗੂ ਖੜੇ ਨੇ। ਅੱਜ ਸਾਨੂੰ ਐਮਰਜੈਂਸੀ, ਅਸੀਂ ਥੋੜੇ ਸਮੇਂ ਦੀ ਇਹਨਾਂ ਨੇ ਜ਼ਿਲ੍ਹਾ ਕਮੇਟੀ ਨੇ ਜਿਹੜੀ ਮੀਟਿੰਗ ਬੁਲਾਈ ਸੀ, ਮੀਟਿੰਗ ਦੇ ਵਿੱਚ ਕੁਝ ਮੰਗਾਂ ਤਾਂ ਹੈਗੀਆਂ ਪ੍ਰਸ਼ਾਸਨ ਨਾਲ, ਜਿਹੜੀਆਂ ਵਾਰ-ਵਾਰ ਮੀਟਿੰਗਾਂ ਹੋਈਆਂ, ਰਿਜ਼ਲਟ ਕੋਈ ਨਹੀਂ, ਦਿਨ ਲਾ ਦੇਣੇ, ਲਾਰੇ ਲੱਪੇ ਆ। ਦੂਜਾ ਜਿਹੜਾ ਪਰਾਲੀ ਵਾਲਾ ਇਸ਼ੂ ਹੈ, ਜਿਹੜਾ ਸੁਪਰੀਮ ਕੋਰਟ ਦੀ ਟਿੱਪਣੀ ਆਈ ਆ, ਗ੍ਰੀਨ ਟ੍ਰਿਬਿਊਨਲ ਦਾ ਫੈਸਲਾ ਵੀ ਰੋਲਤਾ। ਜਿਹੜੀਆਂ ਸਰਕਾਰਾਂ ਸਾਡੇ ਦਰਾਂ ਤੇ ਖੜਦੀਆਂ ਹੁੰਦੀਆਂ ਵੀ ਵੋਟਾਂ ਪਾਓ, ਅਸੀਂ ਤੁਹਾਡੇ ਮਸਲੇ ਹੱਲ ਕਰਾਂਗੇ, ਹੁਣ ਸਾਰੀਆਂ ਦੇਸ਼ ਦੀਆਂ ਸਿਆਸੀ ਪਾਰਟੀਆਂ ਚੁੱਪ ਨੇ। ਇਹਦਾ ਮਤਲਬ ਸੁਪਰੀਮ ਕੋਰਟ ਦਾ ਸਹਾਰਾ ਲੈ ਕੇ ਕਿਸਾਨਾਂ ਤੇ ਤਲਵਾਰ ਧਰਤੀ, ਆਪ ਚੁੱਪ ਨੇ। ਤਾਂ ਉਹਦੇ ਰੋਸ ਵਜੋਂ ਬਈ ਕਿਸਾਨਾਂ ਕੋਲੇ ਜਾਂ ਤਾਂ ਕੋਈ ਹੱਲ ਦੱਸੋ, ਬਦਲਵਾਂ ਢੰਗ ਕੋਈ ਦੱਸੋ, ਹੈ ਕੁਛ ਨਹੀਂ। ਜੁਰਮਾਨੇ ਲਾਉਣੇ ਸ਼ੁਰੂ ਕਰਤੇ। ਜੁਰਮਾਨੇ ਕਿੰਨੇ? ਮੰਨ ਲਓ 7 ਕਨਾਲਾਂ 16 ਮਰਲੇ ਕਿਸਾਨ ਨੇ ਅੱਗ ਲਾਈ, ਕਿਸੇ ਨੇ ਸਬਜ਼ੀਆਂ ਬੀਜਣੀਆਂ, ਕਿਸੇ ਨੇ ਆਪਦੇ ਬਰਸੀਨ ਬੀਜਣਾ, ਕਿਸੇ ਨੇ ਆਲੂ ਬੀਜਣੇ ਆ, ਤਾਂ ਉਹਦੇ ਵਿੱਚ ਕੋਈ ਹੱਲ ਨਹੀਂ। ਤਾਂ ਇਹਨਾਂ ਨੇ ਜਿਹੜੇ ਜੁਰਮਾਨੇ ਵੀ ਇੰਨੇ, ਤਾਂ ਉੱਥੇ 40,000 ਦੀ ਫਸਲ ਨਹੀਂ ਹੋਈ, 50,000 ਜੁਰਮਾਨਾ ਤੇ ਨਾਲ ਸਜ਼ਾ ਜੇਲ੍ਹ ਵਾਲੀ। ਤਾਂ ਜਿਹੜੇ ਸਾਡੇ ਦੂਜੇ ਪਾਸੇ ਇੱਕ ਹਿੱਸਾ ਪਿਆ, ਜਿਹਨੇ ਪਾਣੀ ਖਰਾਬ ਕੀਤਾ, ਵਾਤਾਵਰਨ ਖਰਾਬ ਕੀਤਾ, ਫੈਕਟਰੀਆਂ ਨੂੰ ਸਮਾਂ ਛੋਟ ਦੇਤੀ ਵੀ ਕੋਈ ਜਿਹੜੀ ਜੁਰਮਾਨੇ ਵਾਲੀ ਮਾੜੀ ਮੋਟੀ ਉਹਨਾਂ ਦੀ ਪੈਂਦੀ ਸੀ ਡਰ ਵੀ ਸਾਨੂੰ ਜੇਲ੍ਹ ਜਾਣਾ ਪੈਣਾ, ਉਹ ਮੱਦ ਹਟਾਤੀ, ਕਿਸਾਨਾਂ ਤੇ ਵਧਾਤੀ। ਤਾਂ ਉਹਦੇ ਰੋਸ ਵਜੋਂ ਅੱਜ ਜ਼ਿਲ੍ਹਾ ਕਮੇਟੀ ਦੇ ਜਿਹੜਾ ਪ੍ਰੋਗਰਾਮ ਦਿੱਤਾ, ਵੱਡੀ ਗਿਣਤੀ ਦੇ ਵਿੱਚ ਜਿਹੜੇ ਸਾਡੇ ਕਿਸਾਨ ਆਏ ਨੇ। ਤਾਂ ਜੇ ਪ੍ਰਸ਼ਾਸਨ ਨਾ ਹਟਿਆ ਤਾਂ ਐਮਰਜੈਂਸੀ ਇਹ ਸਾਨੂੰ ਧਰਨੇ ਸ਼ਿਫਟ ਕਰਕੇ ਜੇਲ੍ਹਾਂ ਦੇ ਬਾਰਾਂ 'ਚ ਲੈ ਕੇ ਜਾਵਾਂਗੇ।
ਬਈ ਇਹ ਤਾਂ ਕਹਿੰਦੇ ਵੀ ਕਿਸਾਨਾਂ ਨੂੰ ਅਸੀਂ ਡਰਾਉਣਾ ਹੈ, ਧਮਕਾਉਣਾ ਹੈ, ਕਿਸਾਨ ਸਿਆਣੇ ਹੋ ਜਾਣਗੇ, ਤਾਂ ਤੁਸੀਂ ਹੱਲ ਦੱਸੋ। ਡਰਾਉਣ ਦੀ ਕੀ ਲੋੜ ਹੈ? ਤੁਸੀਂ ਹੱਲ ਦੱਸੋ। ਜੇ ਹੱਲ ਉਹ ਕਿਸਾਨ ਨਾ ਕਰਨ, ਫਿਰ ਇਹ ਕਿੱਧਰ ਗਿਆ 2.5 ਕਿੱਲਿਆਂ ਦਾ ਗ੍ਰੀਨ ਟ੍ਰਿਬਿਊਨਲ ਦਾ ਫੈਸਲਾ ਸੀਗਾ ਵੀ ਛੋਟੇ ਕਿਸਾਨਾਂ ਨੂੰ ਅਸੀਂ ਮਸ਼ੀਨਰੀ ਦੇਵਾਂਗੇ। ਫਿਰ ਆ ਕਿ ਅਸੀਂ 100 ਰੁਪਿਆ ਕੁਇੰਟਲ ਵਾਂਗਰ ਮੁਆਵਜ਼ਾ ਦੇਵਾਂਗੇ। ਹੁਣ ਸਾਰਾ ਕੁਝ ਹਟਾ ਕੇ ਅਸਲ ਦੇ ਵਿੱਚ ਜਿਵੇਂ ਇਹਨਾਂ ਨੇ ਚਲਾਣਾ ਤੇ ਲੋਕਾਂ ਨੂੰ ਤੰਗ ਪਰੇਸ਼ਾਨ ਕਰਕੇ ਇੱਕ ਸਾਧਨ ਭਾਲ ਲਿਆ ਲੁੱਟਣ ਦਾ, ਤਾਂ ਕਿਸਾਨਾਂ ਨੂੰ ਹੁਣ ਅੱਗ ਦੇ ਬਹਾਨੇ ਸਾਧਨ ਭਾਲ ਲਿਆ। ਇਹਦੀ ਪੂਰੇ ਸ਼ਬਦਾਂ 'ਚ ਅਸੀਂ ਨਿਖੇਧੀ ਵੀ ਕਰਦੇ ਹਾਂ। ਜੇ ਪ੍ਰਸ਼ਾਸਨ ਸਰਕਾਰ ਪਿੱਛੇ ਨਾ ਮੁੜੀ ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਧਰਨੇ ਆ ਸਾਡੇ ਪੱਕੇ ਮੋਰਚੇ ਲੱਗਣੇ।